ਸਰਕਾਰ ਦੇ ਸਾਹਮਣੇ ਖੜ੍ਹ ਕੇ ਅੱਜ ਵਾਹਿਗੁਰੂ ਦੀ ਕਿਰਪਾ ਨਾਲ, ਈਸ਼ਵਰ ਦੀ ਕਿਰਪਾ ਨਾਲ ਨਡਾਲਾ ਨਗਰ ਪੰਚਾਇਤ ਦੀ ਪ੍ਰਧਾਨਗੀ ਆਪਾਂ ਠੋਕ ਵਜਾ ਕੇ ਜਿੱਤੀ ਹੈ। ਸਾਡੀ ਭੈਣ ਬਲਜੀਤ ਕੌਰ ਜੀ ਵਾਲੀਆ, ਬਹੁਤ ਪੁਰਾਣਾ ਪਰਿਵਾਰ ਆ ਸਾਡਾ ਨਡਾਲੇ ਦਾ, ਡਾਕਟਰ ਮੇਹਰ ਸਿੰਘ ਜੀ ਦਾ, ਉਹਨਾਂ ਨੂੰ ਅਸੀਂ ਮੈਜੋਰਿਟੀ ਨਾਲ 7 ਬਨਾਮ ਅਨਅਪੋਜ਼ਡ, ਬਿਨਾਂ ਮੁਕਾਬਲਾ ਅਸੀਂ ਉਹਨਾਂ ਨੂੰ ਪ੍ਰਧਾਨ ਬਣਾ ਕੇ ਨਿਕਲੇ ਆ। ਇਸੇ ਤਰ੍ਹਾਂ ਹੀ ਮੇਰਾ ਬਹੁਤ ਛੋਟਾ ਅਜ਼ੀਜ਼ ਵੀਰ ਸੰਦੀਪ ਪਸਰੀਚਾ ਜੀ, ਜਿਹਨੂੰ ਪਿਆਰ ਨਾਲ ਆਪਾਂ ਡਾਕਟਰ ਸੋਨੂ ਕਹਿੰਦੇ ਆ, ਇਹਨਾਂ ਨੂੰ ਇਦਾਂ ਹੀ ਅਨਅਪੋਜ਼ਡ, ਬਿਨਾਂ ਮੁਕਾਬਲਾ ਸੱਤ ਵੋਟਾਂ ਪਾ ਕੇ, ਅਗਲੇ ਪਾਸੇ ਕਿਸੇ ਨੇ ਹੱਥ ਨਹੀਂ ਖੜ੍ਹਾ ਕੀਤਾ, ਸੋਨੂ ਨੂੰ ਮੀਤ ਪ੍ਰਧਾਨ ਚੁਣਿਆ। ਨਾਰਾ ਸਿੱਧਾ ਹੀ। ਮੈਨੂੰ ਦਿਓ। ਮੈਨੂੰ ਦਿਓ। ਕਾਂਗਰਸ।